ਸਿਰਜਣਾਤਮਕਤਾ ਅਤੇ ਆਲਮੀ ਸਦਭਾਵਨਾ ਪ੍ਰਤੀ ਵਚਨਬੱਧਤਾ ਦੇ ਸ਼ਾਨਦਾਰ ਪ੍ਰਦਰਸ਼ਨ ਤਹਿਤ ਫਿਰੋਜ਼ਪੁਰ ਕੈਂਟ ਵਿੱਚ ਫੌਜੀ ਪਤਨੀਆਂ ਨੇ ਇੱਕ ਸ਼ਾਨਦਾਰ ਕੰਧ ਚਿੱਤਰ ਸਥਾਪਿਤ ਕੀਤਾ। ਦੁਨੀਆ ਭਰ ਵਿੱਚ ਸ਼ਾਂਤੀ ਦੇ ਧਾਗੇ ਦੀ ਬੁਣਾਈ ਸਿਰਲੇਖ ਵਾਲੀ ਇਹ ਸੁੰਦਰ ਕਲਾਕਾਰੀ ਵਿਸ਼ਵ ਸ਼ਾਂਤੀ ਦਾ ਡੂੰਘਾ ਸੁਨੇਹਾ ਦਿੰਦੇ ਹੋਏ ਪਿਆਰ ਅਤੇ ਸਮਰਪਣ ਨਾਲ ਤਿਆਰ ਕੀਤੀ ਗਈ ਹੈ। ਫੌਜੀ ਕੈਂਪ ਦੇ ਅੰਦਰ ਸਥਾਪਿਤ ਇਹ ਕੰਧ ਚਿੱਤਰ ਏਕਤਾ, ਸਦਭਾਵਨਾ ਤੇ ਸ਼ਾਂਤੀ ਦਾ ਪ੍ਰਤੀਕ ਹੈ। ਫੌਜੀਆਂ ਦੀਆਂ ਪਤਨੀਆਂ ਵੱਲੋਂ ਕੀਤੀ ਗਈ ਇਸ ਵਿਲੱਖਣ ਪਹਿਲ ਕਦਮੀ ਦਾ ਮੰਤਵ ਇਹਨਾਂ ਕਦਰਾਂ ਕੀਮਤਾਂ ਨੂੰ ਸਰਹੱਦਾਂ ਦੇ ਪਾਰ ਤੱਕ ਫੈਲਾਉਣਾ ਹੈ। ਇਸ Army Wives Welfare Association Golden Arrow Division ਦੀ ਚੇਅਰਪਰਸਨ ਸ਼ਿਖਾ ਸ਼ਿਓਰਨ ਦੇ ਉਪਰਾਲਿਆਂ ਸਦਕਾ ਇਸ ਕੰਧ ਚਿੱਤਰ ਦੀ ਉਸਾਰੀ ਕੀਤੀ ਗਈ ਹੈ, ਜਿਹੜੀ ਖੁਦ ਕਲਾ ਦੇ ਪਰਿਵਰਤਨਸ਼ੀਲ ਸ਼ਕਤੀ ਵਿੱਚ ਸ਼ਿੱਦਤ ਨਾਲ ਵਿਸ਼ਵਾਸ ਰੱਖਦੇ ਨੇ। ਸ਼ਿਖਾ ਨੇ ਕਿਹਾ ਕਿ ਕਲਾ ਵਿੱਚ ਹੱਦਾਂ ਸਰਹੱਦਾਂ ਨੂੰ ਪਾਰ ਕਰਨ ਅਤੇ ਤਾਲਮੇਲ ਵਧਾਉਣ ਦੀ ਸ਼ਕਤੀ ਹੁੰਦੀ ਹੈ। ਉਹਨਾਂ ਨੇ ਇਸ ਪਹਿਲ ਕਦਮੀ ਦੀ ਮਹੱਤਤਾ ਤੇ ਜ਼ੋਰ ਦਿੰਦਿਆਂ ਕਿਹਾ ਕਿ ਇਸ ਉਪਰਾਲੇ ਨਾਲ ਅਸੀਂ ਦੁਨੀਆ ਵਿੱਚ ਸ਼ਾਂਤੀ ਬਹਾਲੀ ਅਤੇ ਸਦਭਾਵਨਾ ਨੂੰ ਗਲੇ ਲਗਾਉਣ ਲਈ ਪ੍ਰੇਰਿਤ ਕਰਨ ਦੀ ਉਮੀਦ ਰੱਖਦੇ ਹਾਂ। ਫਿਰੋਜ਼ਪੁਰ ਦੇ ਜ਼ਿਲ੍ਹਾ ਪੁਲਿਸ ਕਪਤਾਨ ਸੌਮਿਆ ਮਿਸ਼ਰਾ ਵੱਲੋਂ ਇਸ ਕੰਧ ਚਿੱਤਰ ਦਾ ਉਦਘਾਟਨ ਕੀਤਾ ਗਿਆ। ਉਹਨਾਂ ਨੇ ਕਲਾਕਾਰਾਂ ਦੀ ਸਿਰਜਣਾਤਮਕਤਾ ਦੀ ਸ਼ਲਾਘਾ ਕਰਦਿਆਂ ਉਮੀਦ ਜਤਾਈ ਕਿ ਇਹ ਕਲਾਕਾਰੀ ਛਾਉਣੀ ਦੀਆਂ ਕੰਧਾਂ ਤੋਂ ਆਲਮੀ ਪੱਧਰ ਦੀ ਸ਼ਾਂਤੀ ਦੇ ਚਾਨਣ ਮੁਨਾਰੇ ਵਜੋਂ ਕੰਮ ਕਰੇਗੀ। ਉਹਨਾਂ ਆਸ ਪ੍ਰਗਟਾਈ ਕਿ ਸ਼ਾਂਤੀ ਦੀ ਇਹ ਕੰਧ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪ੍ਰੇਰਿਤ ਕਰਦੀ ਰਹੇਗੀ।